आपको याद रहेगा, खुश रखेगा।
चलो सर, thank you. हम आपके साथ हैं, हम इसकी पूरी मजम्मत करते हैं।
हाँ, पता पता। नहीं नहीं, thank you so much.
ये हम पे हमला हुआ है, आप लोगों पे नहीं हुआ है sir.
Thank you so much.
हम इसके खिलाफ हैं।
Ji ji, thank you so much, thank you sir. हाँ, हेलो।
Biscuit, biscuit, biscuit. कोई दिक्कत नहीं है, कोई टेंशन नहीं है।
ओ केला अख ज़ٕ दिता सुबह पे बने चाय दाम। केला अख ज़ٕ होटलै बंद, होटलै बंद, अतै बने चाय दाम।
मैं बीइंग ए कश्मीरी पहलगाम तक जाते जाते मुझे दस चेक पॉइंट्स पे रोका जाता है, मक्खी साथ नहीं ले सकता मैं। ये बंदे आए कहां से? Don't ask Kashmiris on this, ask the security agencies. कितनी कंपनीज है यहाँ, आर आर है, एस एस बी है, सी आर पी एफ है, आर्मी है, बी एस एफ है, वो क्या जग मार रहे थे फिर?
ਸਤਿ ਸ੍ਰੀ ਅਕਾਲ ਦੋਸਤੋ। ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਪੂਰੀ ਦੁਨੀਆ ਤੋਂ ਇਸ ਦੀ ਨਿੰਦਾ ਹੋ ਰਹੀ ਹੈ, ਉੱਥੇ ਪੂਰੀ ਦੁਨੀਆ ਦੀਆਂ ਨਜ਼ਰਾਂ ਇਸ ਸਮੇਂ ਕਸ਼ਮੀਰ 'ਤੇ ਨੇ ਅਤੇ ਹਰ ਕੋਈ ਕਸ਼ਮੀਰ ਦੇ ਹਾਲਾਤ ਜਾਂਚਣਾ ਚਾਹੁੰਦਾ ਹੈ। ਅਤੇ ਉੱਥੇ ਹੀ ਕਸ਼ਮੀਰੀਆਂ ਦੀਆਂ ਕੁਝ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਜਿੱਥੇ ਕਸ਼ਮੀਰੀ ਮੁਸਲਮਾਨ ਕਸ਼ਮੀਰ ਦੇ ਵਿੱਚੋਂ ਵਾਪਸ ਜਾ ਰਹੇ ਸੈਲਾਨੀਆਂ ਨੂੰ ਰੋਕ ਰੋਕ ਕੇ ਕੋਲਡ ਡਰਿੰਕਸ ਵਗੈਰਾ ਅਤੇ ਨਾਲ ਦੀ ਨਾਲ ਖਾਣ ਪੀਣ ਦੇ ਲਈ ਬਿਸਕਿਟ ਹੋਰ ਅਤੇ ਹੋਰ ਚੀਜ਼ਾਂ ਵੰਡ ਰਿਹਾ, ਫਰੂਟ ਵੰਡ ਰਿਹਾ। ਉੱਥੇ ਹੀ ਨਾਲ ਦੀ ਨਾਲ ਇਹਨਾਂ ਕਸ਼ਮੀਰੀਆਂ ਵੱਲੋਂ ਉੱਥੇ ਆਏ ਸੈਲਾਨੀਆਂ ਦੇ ਲਈ ਆਟੋ ਤੋਂ ਲੈ ਕੇ ਟੈਕਸੀਆਂ ਤੱਕ ਫ੍ਰੀ ਕਰ ਦਿੱਤੀਆਂ ਨੇ ਕਿ ਜਿੱਥੇ ਵੀ ਤੁਸੀਂ ਜਾਣਾ ਤੁਹਾਨੂੰ ਅਸੀਂ ਫ੍ਰੀ ਪਹੁੰਚਾਵਾਂਗੇ। ਅਤੇ ਇੱਥੋਂ ਤੱਕ ਹਰ ਇੱਕ ਸੈਲਾਨੀ ਨੂੰ ਕਿਹਾ ਗਿਆ ਕਿ ਤੁਹਾਡੀ ਜ਼ਿੰਦਗੀ ਸਾਨੂੰ ਆਪਣੀ ਜ਼ਿੰਦਗੀ ਤੋਂ ਜ਼ਿਆਦਾ ਪਿਆਰੀ ਹੈ, ਜੇਕਰ ਕੋਈ ਗੱਲ ਹੁੰਦੀ ਹੈ ਤਾਂ ਅਸੀਂ ਤੁਹਾਡੇ ਲਈ ਜਾਨ ਦੇ ਦਿਆਂਗੇ। ਪਰ ਉੱਥੇ ਹੀ ਕੁਝ ਹੋਰ ਵੀ ਅਜਿਹਾ ਘਿਨਾਉਣਾ ਸੱਚ ਸਾਹਮਣੇ ਆਇਆ ਜਿਹੜੇ ਤੁਹਾਡੇ ਵੀ ਰੌਂਗਟੇ ਖੜ੍ਹੇ ਕਰ ਦੇਵੇਗਾ, ਕਿਉਂਕਿ ਜਿੱਥੇ ਕਸ਼ਮੀਰ ਦੇ ਮੁਸਲਮਾਨ ਵੀਰਾਂ ਵੱਲੋਂ ਇਸ ਤਰ੍ਹਾਂ ਦੇ ਉਦਮ ਕੀਤੇ ਜਾ ਰਹੇ ਨੇ, ਸੈਲਾਨੀਆਂ ਨੂੰ ਹੌਸਲਾ ਦਿੱਤਾ ਜਾ ਰਿਹਾ, ਉਹਨਾਂ ਨੂੰ ਆਟੋ ਟੈਕਸੀਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਖਾਣ ਪੀਣ ਦਾ ਸਮਾਨ ਫ੍ਰੀ ਦਿੱਤਾ ਜਾ ਰਿਹਾ, ਉੱਥੇ ਹੀ ਕੁਝ ਹਿੰਦੂ ਵਪਾਰੀਆਂ ਵੱਲੋਂ ਕਸ਼ਮੀਰ ਤੋਂ ਉੱਡਣ ਵਾਲੀਆਂ ਫਲਾਈਟਾਂ ਦੇ ਰੇਟ ਪਝੱਤਰ ਤੋਂ ਅੱਸੀ ਹਜ਼ਾਰ ਰੁਪਏ ਤੱਕ ਕਰ ਦਿੱਤੇ ਗਏ ਨੇ। ਇੰਨੀ ਮਹਿੰਗਾਈ ਕਰ ਦਿੱਤੀ ਗਈ ਹੈ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਸ਼ਰਮਨਾਕ ਗੱਲ ਹੈ ਕਿ ਇਸ ਔਖੀ ਘੜੀ ਦੇ ਵਿੱਚ ਜੇਕਰ ਲੋਕ ਉੱਥੇ ਫਸੇ ਵੀ ਹਨ ਤਾਂ ਉਹਨਾਂ ਨੂੰ ਕੱਢਣ ਦੇ ਲਈ ਮਦਦ ਦਾ ਹੱਥ ਤਾਂ ਅੱਗੇ ਕੀ ਵਧਾਉਣਾ ਸੀ, ਸਗੋਂ ਅਜਿਹੇ ਸਮੇਂ ਦੇ ਵਿੱਚ ਵੀ ਆਪਣੀ ਕਮਾਈ ਦੇ ਨਾਲ ਉਹ ਜੇਬਾਂ ਭਰਨਾ ਚਾਹੁੰਦੇ ਨੇ, ਜਾਂ ਫਿਰ ਕਹਿ ਲਵੋ ਕਿ ਇੱਕ ਤਰੀਕੇ ਦੇ ਨਾਲ ਲੋਕਾਂ ਨੂੰ ਬਲੈਕਮੇਲ ਕਰ ਰਹੇ ਨੇ। ਅਤੇ ਲੋੜ ਹੈ ਕਿ ਸਰਕਾਰ ਅਜਿਹੇ ਲੋਕਾਂ 'ਤੇ ਸਖਤ ਕਾਰਵਾਈ ਕਰੇ।
ਜੋ ਇਸ ਤਰ੍ਹਾਂ ਮੁਸੀਬਤ ਦੇ ਵਿੱਚ ਫਸੇ ਲੋਕਾਂ ਤੋਂ ਵੀ ਕਮਾਈ ਕਰ ਰਹੀ ਹੈ। ਸੋ ਇਸ ਮੌਕੇ ਕਸ਼ਮੀਰੀਆਂ ਦੀਆਂ ਵੀਡੀਓਜ਼ ਤੁਹਾਡੇ ਸਾਹਮਣੇ ਰੱਖਦੇ ਹਾਂ ਕਿ ਤੁਸੀਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਨਹੀਂ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਤੇ ਨਾਲ ਹੀ ਜਾਂਦੇ ਜਾਂਦੇ ਦੱਸ ਦਈਏ, ਕੁਝ ਲੋਕ ਪੁੱਛ ਰਹੇ ਨੇ ਕਿ ਜੋ ਕਰਤਾਰਪੁਰ ਸਾਹਿਬ ਕੋਰੀਡੋਰ ਹੈ ਕਿ ਉਹ ਵੀ ਬੰਦ ਹੋ ਗਿਆ, ਤਾਂ ਦੱਸ ਦਈਏ ਕਿ ਹੁਣ ਤੱਕ ਜੋ ਅਪਡੇਟ ਸਾਹਮਣੇ ਆਇਆ ਕਿ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲ੍ਹਾ ਹੈ ਅਤੇ ਪਾਕਿਸਤਾਨ ਦੇ ਵਿੱਚ ਸਿੱਖ ਸ਼ਰਧਾਲੂਆਂ ਨੂੰ ਵੀ ਕੋਈ ਰੋਕ ਟੋਕ ਨਹੀਂ ਹੈ।
आपको याद रहेगा कुछ रहेगा।
चलो सर, thank you. हम आपके साथ हैं, हम इसकी पूरी मजम्मत करते हैं।
नहीं नहीं, thank you so much.
ये हम पे हमला हुआ है, आप लोगों पे नहीं हुआ है sir.
Thank you so much.
हम इसके खिलाफ हैं।
Thank you so much, thank you so much. हाँ, हेलो।
Biscuit biscuit biscuit. कोई दिक्कत नहीं है, कोई टेंशन नहीं है।
ਹੋਟਲ ਬੰਦ, ਹੋਟਲ ਬੰਦ,
मैं बीइंग ए कश्मीरी पहलगाम तक जाते जाते मुझे दस चेक पॉइंट्स पे रोका जाता है, मक्खी साथ नहीं ले सकता मैं। ये बंदे आए कहां से? Don't ask Kashmiris on this, ask the security agencies. कितनी कंपनीज है यहाँ, आर आर है, एस एस बी है, सी आर पी एफ है, आर्मी है, बी एस एफ है, वो क्या जग मार रहे थे फिर?